NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂਸ਼ਹਿਰ ਦੇ ਸਲੋਹ ਰੋਡ ਉੱਤੇ ਕ੍ਰਿਸ਼ਨਾ ਟਾਵਰ ਦੇ ਨਜ਼ਦੀਕ ਖੋਲ੍ਹੇ ਜਾ ਰਹੇ ਸ਼ਰਾਬ ਦੇ ਠੇਕੇ ਦਾ ਅੱਜ ਆਸ-ਪਾਸ ਦੇ ਮੁਹੱਲਾ ਵਾਸੀਆਂ ਅਤੇ ਵਿਕਾਸ ਨਗਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਸਖਤ ਵਿਰੋਧ ਕਰਦਿਆਂ ਨਾਅਰੇਬਾਜ਼ੀ ਕੀਤੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਧਾਰਮਿਕ ਸਥਾਨਾਂ, ਸਕੂਲੀ ਬੱਚਿਆਂ ਦੀ ਆਵਾਜਾਈ ਨੂੰ ਮੁੱਖ ਰੱਖਦੇ ਹੋਏ ਇਸ ਸੰਘਣੀ ਆਬਾਦੀ ਵਾਲੇ ਇਲਾਕੇ 'ਚੋਂ ਸ਼ਰਾਬ ਦਾ ਠੇਕਾ ਚੁਕਵਾਇਆ ਜਾਵੇ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
नहीं चलेगी।
नहीं चलेगी, नहीं चलेगी।
धक्केशाही नहीं चलेगी।
नहीं चलेगी, नहीं चलेगी।
जो हमसे टकराएगा,
चूर चूर हो जाएगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਸਲੋਹ ਰੋਡ ਵਾਰਡ ਨੰਬਰ 8 ਤੇ ਵਿਕਾਸ ਸੇਵਾ ਸੁਸਾਇਟੀ ਵੱਲੋਂ ਇਕੱਠੇ ਹੋ ਕੇ ਜੋ ਇੱਥੇ ਵਾਰਡ ਨੰਬਰ 8 ਸਲੋਹ ਰੋਡ ਕ੍ਰਿਸ਼ਨਾ ਟਾਵਰ ਦੇ ਨਾਲ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਠੇਕਾ ਖੋਲ੍ਹਿਆ ਗਿਆ ਹੈ। ਇਹ ਜੋ ਠੇਕਾ ਖੋਲ੍ਹਿਆ ਗਿਆ ਹੈ, ਇਹ ਮੇਨ ਪੁਆਇੰਟ ਹੈ ਸਾਡਾ ਤੂਰ ਕਲੋਨੀ ਤੇ ਵਿਕਾਸ ਨਗਰ ਦਾ। ਇੱਥੇ ਸਾਡੀਆਂ ਬੀਬੀਆਂ ਭੈਣਾਂ, ਸਾਰੇ ਬਜ਼ੁਰਗ ਇਸ ਰੋਡ ਤੋਂ ਸੈਰ ਕਰਨ ਜਾਂਦੇ ਨੇ। ਇੱਥੋਂ ਹੀ ਸਕੂਲਾਂ ਦੇ ਬੱਚੇ ਆ ਜਿਹੜੇ, ਇੱਥੋਂ ਹੀ ਉਹਨਾਂ ਦੇ ਪੇਰੈਂਟਸ ਆ ਕੇ ਬੱਚਿਆਂ ਨੂੰ ਚੜ੍ਹਾਉਂਦੇ ਤੇ ਉਤਾਰਦੇ ਨੇ। ਇਹ ਸਭ ਦੇ ਲਈ, ਮੁਹੱਲੇ ਵਾਸੀਆਂ ਲਈ ਬਹੁਤ ਵੱਡੀ ਗੰਭੀਰ ਸਮੱਸਿਆ ਠੇਕੇਦਾਰ ਵੱਲੋਂ ਖੋਲ੍ਹੀ ਗਈ ਆ। ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ ਠੇਕੇਦਾਰ ਨੂੰ ਕਿ ਇੱਥੋਂ ਦੀਆਂ ਮੁਹੱਲੇ ਦੀਆਂ ਪਰਿਵਾਰਾਂ ਦੀਆਂ ਭਾਵਨਾ ਨੂੰ ਮੁੱਖ ਰੱਖ ਕੇ ਇਹ ਠੇਕੇ ਨੂੰ ਬੰਦ ਕੀਤਾ ਜਾਵੇ।
ਵਾਰਡ ਨੰਬਰ 8 ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਵਾ, ਅਸੀਂ ਵਿਕਾਸ ਨਗਰ ਦੇ ਨਿਵਾਸੀ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਅਤੇ ਮੰਗ ਕਰਦੇ ਹਾਂ ਕਿ ਇਹ ਠੇਕਾ ਜਿਹੜਾ ਵਾ ਤੁਰੰਤ ਬੰਦ ਕੀਤਾ ਜਾਵੇ। ਪ੍ਰਸ਼ਾਸਨ ਤੋਂ ਵੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਵੀ ਇਹ ਠੇਕੇ ਨੂੰ ਇੱਥੋਂ ਚੁੱਕ ਲਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਭੱਟੀ, ਪ੍ਰਧਾਨ ਵਾਤਾਵਰਣ ਸੁਸਾਇਟੀ ਨਵਾਂਸ਼ਹਿਰ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਲੋਹ ਰੋਡ ਤੇ ਜਿਹੜਾ ਠੇਕਾ ਖੋਲ੍ਹਿਆ ਗਿਆ ਹੈ, ਇਹ ਬਿਲਕੁਲ ਗਲਤ ਜਗ੍ਹਾ ਤੇ ਖੋਲ੍ਹਿਆ ਗਿਆ ਹੈ। ਇਸ ਨੂੰ ਤੁਰੰਤ ਹਟਾਇਆ ਜਾਵੇ। ਇਸ ਰੋਡ ਦੇ ਉੱਤੇ ਧਾਰਮਿਕ ਸਥਾਨ ਹਨ, ਜਿਵੇਂ ਕਿ ਰਾਧਾ ਸੁਆਮੀ ਦਾ ਡੇਰਾ ਹੈ, ਨਿਰੰਕਾਰੀਆਂ ਦਾ ਡੇਰਾ ਹੈ ਅਤੇ ਹੋਰ ਸਕੂਲ ਵੀ ਹਨ, ਜਿਸ ਤੇ ਬੱਚੇ ਇਸ ਰੋਡ ਤੋਂ ਜਾਂਦੇ ਹਨ, ਜਿਸ ਤੇ ਬੱਚਿਆਂ ਦੇ ਭਵਿੱਖ 'ਤੇ ਬਹੁਤ ਮਾੜਾ ਅਸਰ ਪਵੇਗਾ।
ਅੱਜ ਅਸੀਂ ਵਿਕਾਸ ਨਗਰ ਦੇ ਤੂਰ ਕਲੋਨੀ ਦੇ ਸਲੋਹ ਰੋਡ ਦੇ ਸਾਰੇ ਵਸਨੀਕ ਇਕੱਠੇ ਹੋਏ ਹਾਂ ਵੀ ਇੱਥੇ ਇੱਕ ਸ਼ਰਾਬ ਦਾ ਠੇਕਾ ਖੁੱਲ੍ਹ ਰਿਹਾ, ਜਿਹੜਾ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਹੈ। ਇਸ ਰੋਡ ਦੇ ਉੱਤੇ ਧਾਰਮਿਕ ਸਥਾਨ ਵੀ ਨੇ, ਔਰ ਖਾਸ ਕਰਕੇ ਸਾਨੂੰ ਦਿੱਕਤ ਇਹ ਹੈ ਵੀ ਰਿਹਾਇਸ਼ ਦੇ ਇਲਾਕੇ ਦੇ ਵਿੱਚ ਅਲਾਉਡ ਨਹੀਂ ਹੈ, ਸਰਕਾਰ ਵੱਲੋਂ ਵੀ ਰਿਹਾਇਸ਼ੀ ਇਲਾਕੇ 'ਚ ਠੇਕੇ ਅਲਾਉਡ ਨਹੀਂ, ਇੱਥੇ ਖੁੱਲ੍ਹ ਰਿਹਾ। ਚਲੋ ਕਿਸ ਤਰ੍ਹਾਂ ਵੀ ਹੋਇਆ, ਪਰ ਸਾਡੀ ਇੱਕ ਮੰਗ ਸਰਕਾਰ ਅੱਗੇ ਇਹ ਹੈ ਵੀ ਇਹ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ ਇੱਥੇ, ਇਹਦੀ ਜਗ੍ਹਾ ਸ਼ਿਫਟ ਹੋਰ ਕਿਤੇ ਕਰ ਲਿਓ। ਹੋਰ ਅਸੀਂ ਸਾਡਾ ਕਿਸੇ ਨਾਲ ਲੜਾਈ ਝਗੜਾ ਨਹੀਂ ਕਿਸੇ ਵੀ ਪਾਰਟੀ ਨਾਲ। ਸ਼ਰਾਬ ਦਾ ਠੇਕਾ ਇੱਥੇ ਨਹੀਂ ਖੁੱਲ੍ਹਣਾ ਚਾਹੀਦਾ, ਨਾ ਅਸੀਂ ਖੁੱਲ੍ਹਣ ਦੇਣਾ। ਉਹ ਦੇਖੋ, ਪ੍ਰਸ਼ਾਸਨ ਦਾ ਜੋ ਕੋਈ ਵੀ ਹੁੰਦਾ, ਜਦੋਂ ਹਜੂਮ ਇਕੱਠਾ ਹੋ ਜਾਂਦਾ, ਕੋਈ ਵੀ ਚੀਜ਼ ਹੈ ਉਹ ਪ੍ਰਸ਼ਾਸਨ ਨੂੰ ਤਰੀਕੇ ਨਾਲ ਦੱਸੀ ਜਾਵੇ ਤੇ ਪ੍ਰਸ਼ਾਸਨ ਵੀ ਇਦਾਂ ਦਾ ਗੱਲ ਨਹੀਂ ਕਰੂਗਾ ਸਾਡੇ ਨਾਲ। ਅੱਜ ਤੱਕ ਅਸੀਂ ਬਹੁਤ ਗੱਲਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ। ਕਈ ਵਾਰੀ ਕਈ ਬੰਦੇ ਧੱਕਾ ਕਰ ਜਾਂਦੇ ਆ, ਪਰ ਜਦੋਂ ਪ੍ਰਸ਼ਾਸਨ ਸਮਝਦਾਰ ਸਾਡਾ, ਪ੍ਰਸ਼ਾਸਨ ਜ਼ਰੂਰ ਮੰਨੇਗਾ। ਮੈਂ ADC ਸਾਹਿਬ ਨੂੰ ਮਿਲ ਚੁੱਕਾ ਜੀ, ਇਸ ਸੰਬੰਧ 'ਚ ਐਪਲੀਕੇਸ਼ਨ ਜਾ ਚੁੱਕੀ ਹੈ ਮੇਰੀ ਤਰਫੋਂ ਛੱਡ ਕੇ ਹੋਰ ਵੀ ਮੁਹੱਲੇ ਦੇ ਵਿੱਚ ਵੀ ਜਾ ਚੁੱਕੀ ਹੈ। ਇਹ ਜਿਹੜੇ ਧਾਰਮਿਕ ਸਥਾਨ ਦੇ ਅਹੁਦੇਦਾਰ ਹੈ, ਉਹਨਾਂ ਨੇ ਵੀ ਦੇ ਚੁੱਕੇ ਆ ਜੀ। ਅੱਜ DC ਸਾਹਿਬ ਨਾਲ ਟਾਈਮ ਲਿਆ ਵਾ, ਉਹਨਾਂ ਨੂੰ ਜਾ ਕੇ ਵੀ ਰਿਕੁਐਸਟ ਕਰ ਦਾਂਗੇ, ਬੇਨਤੀ, ਔਰ ਮੈਨੂੰ ਪੂਰੀ ਉਮੀਦ ਹੈ ਜੀ ਜ਼ਰੂਰ ਮੰਨਣਗੇ।
ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਸ਼ਹੀਦ ਭਗਤ ਸਿੰਘ ਨਗਰ ਦੀ ਅਗਵਾਈ ਦੇ ਹੇਠ BDC blood bank Rahon road Nawanshahr ਦੇ ਸਹਿਯੋਗ ਦੇ ਨਾਲ ਸਵਰਗੀ ਸਰਦਾਰ ਬਲਵਿੰਦਰ ਸਿੰਘ ਸ਼ੋਕਰ ਦੀ ਯਾਦ ਵਿੱਚ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ। ਪੱਤਰਕਾਰ ਪਰਦੇਸੀ ਅਤੇ ਮਹੇਸ਼ ਦੀ ਰਿਪੋਰਟ, ਨਵਾਂਸ਼ਹਿਰ।
ਨਵਾਂਸ਼ਹਿਰ ਬਲੱਡ ਬੈਂਕ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੋਕਰ ਪਰਿਵਾਰ ਵੱਲੋਂ ਬਲਵਿੰਦਰ ਸਿੰਘ ਸ਼ੋਕਰ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਸੋ ਇਸ ਵਾਰ ਵੀ ਅੱਜ ਦਿਨ 1 ਮਾਰਚ ਨੂੰ ਖੂਨਦਾਨ ਕੈਂਪ ਬਲੱਡ ਬੈਂਕ ਨਵਾਂਸ਼ਹਿਰ ਵਿੱਚ ਲਗਾਇਆ ਜਾ ਰਿਹਾ ਹੈ ਤੇ ਬੜਾ ਹੀ ਡੋਨਰਾਂ ਦਾ ਸਹਿਯੋਗ ਮਿਲ ਰਿਹਾ ਹੈ। ਬਹੁਤ ਅੱਛਾ ਬਲੱਡ ਕੈਂਪ ਚੱਲ ਰਿਹਾ ਹੈ। ਲਗਭਗ 33 ਤੋਂ 34 ਯੂਨਿਟ ਸਾਡੇ 11 ਵਜੇ ਤੱਕ ਹੀ ਹੋ ਗਏ ਹਨ ਤੇ ਆਸ ਕਰਦੇ ਹਾਂ ਕਿ 50 ਤੋਂ ਪਲੱਸ ਯੂਨਿਟ ਅੱਜ ਕੀਤੇ ਜਾਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ BDC Nawanshahr ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਕੈਂਪ ਦੇ ਲਈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।